Khed Sansar ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਦੁਨੀਆ ਦੀ ਸਭ ਤੋਂ ਚਰਚਿਤ ਅਤੇ ਮਕਬੂਲ ਖੇਡ ਹੈ Football ਅਤੇ ਇਸ ਖੇਡ ਵਿੱਚ ਪੁਰਸ਼ਾਂ ਅਤੇ ਔਰਤਾਂ ਦੋਹਾਂ ਵਰਗਾਂ ਦੇ ਮੁਕਾਬਲੇ ਹੁੰਦੇ ਨੇ ਤੇ ਪਿਛਲੇ ਕੁਝ ਸਾਲਾਂ ਦੌਰਾਨ ਔਰਤਾਂ ਦਾ Football ਵੀ ਬਹੁਤ ਤਰੱਕੀ ਕਰ ਰਿਹਾ ਹੈ। ਔਰਤ ਖਿਡਾਰੀ ਜਿਹੜੇ ਨੇ ਉਹ ਵੀ ਬਹੁਤ ਵਧੀਆ ਖੇਡ ਰਹੇ ਨੇ ਤੇ ਅੱਜ ਉਸੇ ਨਜ਼ਰੀਏ ਤੋਂ ਗੱਲ ਕਰਾਂਗੇ ਖੇਡ ਸੰਸਾਰ ਦੇ ਇਸ ਤਾਜ਼ਾ ਅੰਕ ਵਿੱਚ ਔਰਤਾਂ ਦੇ Football ਸੰਬੰਧੀ ਅਤੇ ਇਸ ਦੇ ਤਾਜ਼ਾ ਰੁਝਾਨ। ਤੇ ਬੜੀ ਖੁਸ਼ੀ ਅਤੇ ਮਾਣ ਵਾਲੀ ਗੱਲ ਹੈ ਕਿ ਅੱਜ ਸਾਡੇ ਸਟੂਡੀਓ ਵਿੱਚ ਮੌਜੂਦ ਨੇ ਇੱਕ ਅਜਿਹੀ ਖਿਡਾਰਨ ਜਿਸ ਨੇ ਛੋਟੀ ਉਮਰੇ Football ਵਿੱਚ ਬਹੁਤ ਵੱਡੇ ਮੁਕਾਮ ਸਥਾਪਿਤ ਕੀਤੇ ਨੇ, ਬੜੇ ਵੱਡੇ ਮਾਣ ਤੇ ਪ੍ਰਾਪਤੀਆਂ ਹਾਸਲ ਕੀਤੀਆਂ ਨੇ। ਸਾਡੇ ਕੋਲ Football ਸੰਬੰਧੀ ਗੱਲ ਕਰਨ ਲਈ ਅੱਜ ਉਚੇਚੇ ਤੌਰ ਤੇ ਮੌਜੂਦ ਨੇ Manisha Kalyan, ਅੰਤਰਰਾਸ਼ਟਰੀ ਪੱਧਰ ਦੇ Football ਖਿਡਾਰੀ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ।
Thank you.
ਤੇ ਆਪਾਂ ਗੱਲ ਕਰਾਂਗੇ ਔਰਤਾਂ ਦੇ Football ਦੀ, Football ਦੀ ਖੇਡ ਬਾਰੇ ਵੀ ਤੇ ਤਾਜ਼ਾ ਰੁਝਾਨ ਦੀ ਵੀ। ਸ਼ੁਰੂਆਤ ਕਰਾਂਗੇ ਤੁਹਾਡੇ ਤੋਂ ਕਿ ਤੁਹਾਡਾ ਜਨਮ ਕਿੱਥੋਂ ਦਾ ਹੈ ਤੇ ਤੁਸੀਂ Football ਦੀ ਖੇਡ ਨੂੰ ਕਿਉਂ ਚੁਣਿਆ?
ਮੈਂ ਆਪਣੇ Punjab ਦੇ ਪਿੰਡ ਮੁੱਗੋਵਾਲ ਦੇ ਰਹਿਣ ਵਾਲੀ ਹਾਂ ਅਤੇ ਜਦੋਂ ਮੈਂ ਸੈਵਨ ਸਟੈਂਡਰਡ ਦੇ ਵਿੱਚ ਹੁੰਦੀ ਸੀ, ਮੇਰੇ ਜਿਹੜੇ ਕੋਚ ਸੀਗੇ ਸ਼੍ਰੀ ਬ੍ਰਹਮਜੀਤ ਸਿੰਘ, ਉਹਨਾਂ ਨੇ ਮੈਨੂੰ ਇੱਕ ਦਿਨ ਇੱਦਾਂ ਆ ਕੇ ਪੁੱਛਿਆ ਕਿ ਤੁਸੀਂ Football ਖੇਡਣਾ ਚਾਹੋਗੇ?
ਜੀ। ਹੂੰ।
ਅਤੇ ਮੈਂ ਕਿਹਾ ਜੀ ਟਰਾਈ ਕਰ ਲੈਂਦੇ ਹਾਂ।
ਜੀ। ਹੂੰ।
ਅਤੇ ਫਿਰ ਉਸ ਤੋਂ ਬਾਅਦ ਜਦੋਂ ਮੈਂ ਟਰਾਇਲ ਦਿੱਤੇ ਆਪਣੇ ਡਿਸਟ੍ਰਿਕਟ ਟੀਮ ਦੇ ਵਿੱਚ ਤਾਂ ਮੇਰੀ ਸਿਲੈਕਸ਼ਨ ਹੋ ਗਈ।
ਜੀ।
ਅਤੇ ਫਿਰ ਹੌਲੀ ਹੌਲੀ ਜਦੋਂ ਖੇਡਦੇ ਗਏ ਅਤੇ ਮੈਨੂੰ Football ਖੇਡ ਬਹੁਤ ਪਸੰਦ ਆਈ ਅਤੇ ਮੈਂ ਸੋਚਿਆ ਕਿ ਹੁਣ ਮੈਂ ਆਪਣਾ ਕਰੀਅਰ ਵੀ ਇਸੇ ਵਿੱਚ ਬਣਾਉਣਾ ਆ, Football ਦੇ ਵਿੱਚ।
ਹੂੰ। ਇਸ ਜੀ।
ਹਾਂਜੀ।
ਜੀ।
ਜਦੋਂ ਮੈਂ ਛੋਟੀ ਹੁੰਦੀ ਸੀ ਤਾਂ ਮੈਂ ਮੈਚਿਸ ਵਗੈਰਾ ਦੇਖਦੀ ਹੁੰਦੀ ਸੀ ਕਾਫੀ, ਆਪਣੇ FIFA World Cup, Champions League, ਇਹ ਸਾਰੇ ਮੈਚਿਸ ਦੇਖਦੀ ਹੁੰਦੀ ਸੀ।
ਜੀ। ਹੂੰ। ਹੂੰ।
ਫਿਰ ਮੈਂ ਉਹਨਾਂ ਦੇ ਵਿੱਚ ਪਲੇਅਰ ਦੇਖਣਾ, ਜਿਵੇਂ ਮੈਸੀ, Ronaldo ਅਤੇ ਇਹਨਾਂ ਵੂਮੈਨਸ ਦੇ ਵਿੱਚ ਮਾਟਾ, ਇਹਨਾਂ ਸਭ ਨੂੰ ਦੇਖ ਦੇਖ ਕੇ ਅਤੇ ਫਿਰ ਉਹਨਾਂ ਵੱਲੋਂ ਸਿੱਖਣਾ ਕਿ ਉਹਨਾਂ ਦਾ ਸਟਾਈਲ, ਜਿਵੇਂ ਉਹ ਗੇਮ ਪਲੇ ਕਰਦੇ ਆ।
ਹੂੰ। ਜੀ। ਹੂੰ। ਜੀ।
ਅਤੇ ਹਾਂਜੀ, ਬਚਪਨ ਦੇ ਵਿੱਚ ਮਤਲਬ ਮੈਨੂੰ ਰੋਨਾਲਡੀਨੀਓ ਪਲੇਅਰ ਸੀਗਾ, ਉਹ ਮੈਨੂੰ ਬਹੁਤ ਪਸੰਦ ਸੀ ਅਤੇ ਮੈਂ ਉਹਨੂੰ ਬਹੁਤ ਜ਼ਿਆਦਾ ਦੇਖਦੀ ਹੁੰਦੀ ਸੀ ਵੀਡੀਓਜ਼ ਦੇ ਵਿੱਚ।
ਹੂੰ ਹੂੰ। ਜੀ। ਜੀ। ਜਦੋਂ ਤੁਸੀਂ ਇਸ ਖੇਡ ਨਾਲ ਜੁੜਨ ਦਾ ਫੈਸਲਾ ਕੀਤਾ, ਫਿਰ ਸੁਭਾਵਿਕ ਤੌਰ 'ਤੇ ਤੁਸੀਂ ਸਿਖਲਾਈ ਵੀ ਲਈ, ਕਿਸੇ ਤੋਂ ਕੋਚਿੰਗ ਵੀ ਲਈ, ਖੇਡ ਦੀਆਂ ਬਾਰੀਕੀਆਂ ਸਿੱਖੀਆਂ। ਉਸ ਸਮੇਂ ਬਾਰੇ ਸਾਨੂੰ ਦੱਸੋ ਕਿ ਤੁਸੀਂ ਕਿਵੇਂ ਫਿਰ ਇਹਦੀ ਸਿਖਲਾਈ ਲੈਣੀ ਸ਼ੁਰੂ ਕੀਤੀ?
ਜਦੋਂ ਮੈਂ ਆਪਣੇ ਸੈਵਨਥ ਸਟੈਂਡਰਡ ਦੇ ਵਿੱਚ ਹੁੰਦੀ ਸੀ ਅਤੇ ਮੇਰੇ ਜਿਹੜਾ ਪਿੰਡ ਦਾ ਸਕੂਲ ਸੀ ਉਹ ਅੱਠਵੀਂ ਤੱਕ ਸੀਗਾ, ਅਤੇ ਉਸ ਤੋਂ ਬਾਅਦ ਮੈਨੂੰ ਅੱਗੇ ਆਪਣੀ ਟ੍ਰੇਨਿੰਗ ਕੰਟੀਨਿਊ ਕਰਨ ਲਈ Sant Atar Singh Khalsa Senior Secondary School Paldi ਜਾਣਾ ਪਿਆ, ਅਤੇ ਉੱਥੇ ਦੇ ਜਿਹੜੇ ਕੋਚਿਸ ਵਗੈਰਾ ਸੀ ਅਤੇ ਸਕੂਲ ਜਿਹੜੇ ਟੀਚਰਸ ਵਗੈਰਾ ਸੀ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਹੈਲਪ ਕੀਤੀ ਉੱਥੇ, ਅਤੇ ਜਿਹਦੇ ਕਰਕੇ ਮਤਲਬ ਮੈਨੂੰ ਵਧੀਆ ਟ੍ਰੇਨਿੰਗ ਅਤੇ ਕਿਉਂਕਿ ਮੇਰੇ ਉਹ ਘਰ ਤੋਂ ਕਾਫੀ ਦੂਰ ਹੁੰਦਾ ਸੀਗਾ ਜਿਹੜਾ ਸਕੂਲ ਸੀ, ਅਤੇ ਉਹਨਾਂ ਦੇ ਆਉਣ ਜਾਣ ਦਾ ਸਭ ਦੇ ਵਿੱਚ ਮਤਲਬ ਉਹਨਾਂ ਨੇ ਕਾਫੀ ਸਪੋਰਟ ਕੀਤੀ ਆ, ਅਤੇ ਮੈਂ ਉੱਥੇ ਹੀ ਆਪਣੀ ਮਤਲਬ ਟਵੈਲਥ ਕੀਤੀ ਆ ਅਤੇ ਉੱਥੇ ਆਪਣੀ ਟ੍ਰੇਨਿੰਗ ਕੀਤੀ ਆ, ਅਤੇ ਉੱਥੇ ਮੈਨੂੰ ਬਹੁਤ ਜ਼ਿਆਦਾ ਹੈਲਪ ਮਿਲੀ ਆ ਆਪਣੇ ਆਪ ਨੂੰ ਇੰਪਰੂਵ ਕਰਨ ਦੀ।
ਜੀ। ਹੂੰ। ਜੀ। ਹੂੰ। ਜੀ। ਜੀ। ਸੋ ਤੁਹਾਡਾ ਜਿਹੜਾ ਵਿੱਦਿਅਕ ਅਦਾਰਾ ਆ ਉਹਦਾ ਬਹੁਤ ਯੋਗਦਾਨ ਰਿਹਾ ਤੁਹਾਨੂੰ ਪੜ੍ਹਾਈ ਲਿਖਾਈ ਪੱਖੋਂ ਵੀ ਤੇ ਖੇਡ ਪੱਖੋਂ ਵੀ।
ਹਾਂਜੀ ਹਾਂਜੀ। ਹਾਂਜੀ।
ਤੇ ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰਾਂਗੇ ਮੈਚਾਂ ਦੀ ਕਿ ਤੁਸੀਂ ਜਦੋਂ ਖੇਡਣਾ ਸ਼ੁਰੂ ਕੀਤਾ, ਜਦੋਂ ਤੁਸੀਂ ਪੜ੍ਹ ਰਹੇ ਸੀ ਤੇ ਸਿਖਲਾਈ ਲਈ, ਉਸ ਤੋਂ ਬਾਅਦ ਪਹਿਲਾ ਮੈਚ ਜਿਹੜਾ ਤੁਸੀਂ ਖੇਡਿਆ Punjab ਵਿੱਚ ਛੋਟੇ ਪੱਧਰ ਉੱਤੇ, ਹੇਠਲੇ ਪੱਧਰ ਉੱਤੇ, ਉਹ ਮੈਚ ਕਿਹੜਾ ਸੀ ਸਭ ਤੋਂ ਪਹਿਲਾ ਮੈਚ ਜਿਹੜਾ ਤੁਸੀਂ ਖੇਡਿਆ?
ਸਭ ਤੋਂ ਪਹਿਲਾਂ ਮੈਚ ਜਿਹੜਾ ਮੈਂ ਖੇਡਿਆ ਸੀਗਾ ਆਪਣੇ ਡਿਸਟ੍ਰਿਕਟ ਦੀ ਟੀਮ ਵੱਲੋਂ ਹੀ ਖੇਡਿਆ ਸੀਗਾ, ਜਦੋਂ ਮੈਂ ਅੰਡਰ ਫੋਰਟੀਨ ਦੇ ਵਿੱਚ ਹੁੰਦੀ ਸੀਗੀ, ਅਤੇ ਉਹ ਮੈਚ ਮੈਂ ਖੇਡਿਆ ਸੀ ਆਪਣੇ ਹੁਸ਼ਿਆਰਪੁਰ ਵਿੱਚ ਹੀ ਖੇਡਿਆ ਸੀਗਾ।
ਜੀ। ਜੀ।
ਉਸ ਟਾਈਮ ਉੱਥੇ ਆਪਣੇ ਸਟੇਟ ਹੋਈ ਸੀਗੀ, Punjab ਸਟੇਟ ਟੂਰਨਾਮੈਂਟ ਹੋਏ ਸੀਗੇ, ਅਤੇ ਮੈਂ ਉੱਥੇ ਖੇਡਿਆ ਸੀ ਆਪਣਾ ਫਸਟ ਮੈਚ।
ਜੀ। ਹੂੰ।
ਹਾਂਜੀ।
ਜੀ। ਇਸ ਤੋਂ ਬਾਅਦ ਵੀ ਤੁਸੀਂ ਲਗਾਤਾਰ ਮੈਚ ਖੇਡਦੇ ਗਏ ਹੋ ਤੇ ਖੇਡਦੇ ਖੇਡਦੇ ਤੁਸੀਂ ਰਾਸ਼ਟਰੀ ਟੀਮ ਤੱਕ ਪਹੁੰਚੇ, ਭਾਰਤ ਦੀ ਰਾਸ਼ਟਰੀ ਟੀਮ ਤੱਕ। ਉਹ ਜਿਹੜਾ ਸਮਾਂ ਰਾਸ਼ਟਰੀ ਟੀਮ ਤੱਕ ਪਹੁੰਚਣ ਤੋਂ ਪਹਿਲਾਂ ਦਾ ਸੀ, ਉਹਦੇ ਵਿੱਚ ਵੱਖ-ਵੱਖ ਉਮਰ ਵਰਗ ਦੇ ਵਿੱਚ ਤੁਸੀਂ ਖੇਡੇ। ਅੰਡਰ ਚੌਦਾਂ ਦਾ ਤੁਸੀਂ ਜ਼ਿਕਰ ਕੀਤਾ, ਹੋਰ ਵੀ ਕਿਸੇ ਵਰਗ ਵਿੱਚ ਤੁਸੀਂ ਖੇਡੇ ਹੋ ਰਾਸ਼ਟਰੀ ਟੀਮ ਵਿੱਚ ਪਹੁੰਚਣ ਤੋਂ ਪਹਿਲਾਂ?
ਹਾਂਜੀ। ਹਾਂਜੀ, ਮੈਂ ਆਪਣੇ ਸਾਰੇ ਜਿਹੜੇ ਏਜ ਗਰੁੱਪਸ ਆ, ਅੰਡਰ ਫੋਰਟੀਨ, ਸਿਕਸਟੀਨ, ਸੈਵਨਟੀਨ, ਨਾਈਨਟੀਨ, ਇਹਨਾਂ ਸਾਰੇ ਏਜ ਗਰੁੱਪ ਦੇ ਵਿੱਚ ਖੇਡ ਚੁੱਕੀ ਹਾਂ।
ਜੀ। ਅੱਛਾ ਜੀ।
ਅਤੇ ਜਦੋਂ ਮੇਰੀ ਫਸਟ ਸਿਲੈਕਸ਼ਨ ਹੋਈ ਸੀਗੀ ਇੰਡੀਅਨ ਟੀਮ ਦੇ ਵਿੱਚ, ਉਹ ਵੀ ਮੇਰੀ ਅੰਡਰ ਸੈਵਨਟੀਨ ਦੇ ਵਿੱਚ ਹੋਈ ਸੀਗੀ।
ਜੀ। ਜੀ।
ਹਾਂਜੀ।
ਇਸ ਤੋਂ ਬਾਅਦ ਹੁਣ ਤੁਸੀਂ ਸਾਨੂੰ ਇਹ ਦੱਸੋ ਕਿ Football ਦੀ ਖੇਡ ਵਿੱਚ ਬਹੁਤ ਸਾਰੀਆਂ ਪੋਜੀਸ਼ਨ ਹੁੰਦੀਆਂ ਹੈ, ਬਹੁਤ ਸਾਰੀਆਂ ਥਾਵਾਂ ਉੱਤੇ ਖਿਡਾਰੀ ਖੇਡ ਸਕਦਾ ਹੈ, ਗੋਲਕੀਪਰ ਵਜੋਂ, ਮਿਡਫੀਲਡਰ ਵਜੋਂ ਤੇ ਫਾਰਵਰਡ ਖਿਡਾਰੀ ਵਜੋਂ। ਤੁਹਾਡੀ ਜਿਹੜੀ ਭੂਮਿਕਾ ਆ ਉਹ ਫਾਰਵਰਡ ਖਿਡਾਰੀ ਦੀ ਜਾਂ ਸਟ੍ਰਾਈਕਰ ਵਾਲੀ ਆਪਾਂ ਉਹਨੂੰ ਕਹਾਂਗੇ, ਤੁਸੀਂ ਕਿਹੜੀ ਭੂਮਿਕਾ ਉੱਤੇ ਖੇਡਣਾ ਪਸੰਦ ਕਰਦੇ ਹੋ?
ਮੈਂ ਸਭ ਤੋਂ ਜ਼ਿਆਦਾ ਪ੍ਰੈਫਰ ਕਰਦੀ ਹਾਂ ਖੇਡਣਾ ਐਲ ਵੀ, ਉਹਨੂੰ ਲੈਫਟ ਵਿੰਗ ਕਹਿੰਦੇ ਆ, ਅਤੇ ਮੈਂ ਸਟਾਰਟਿੰਗ ਦੇ ਵਿੱਚ ਹੀ ਉੱਥੇ ਖੇਡਣਾ ਸਟਾਰਟ ਕੀਤਾ ਆ ਆਪਣੇ ਲੈਫਟ ਵਿੰਗ ਦੇ ਉੱਤੇ।
ਜੀ। ਜੀ। ਜੀ।
ਅਤੇ ਪਰ Football ਦੇ ਵਿੱਚ ਐਂ ਹੁੰਦਾ ਕਿ ਤੁਹਾਨੂੰ ਸਾਰੀਆਂ ਪੁਜੀਸ਼ਨਾਂ ਖੇਡਣੀਆਂ ਪੈਂਦੀਆਂ, ਉਹ ਸਭ ਕੋਚ 'ਤੇ ਡਿਪੈਂਡ ਕਰਦਾ ਆ, ਅਤੇ ਉਹ ਵੱਖ ਵੱਖ ਪੁਜੀਸ਼ਨਾਂ 'ਤੇ ਸਾਨੂੰ ਖੇਡ ਖਿਡਾਉਂਦੇ ਰਹਿੰਦੇ ਆ, ਅਤੇ ਮੋਸਟਲੀ ਇੱਦਾਂ ਹੁੰਦਾ ਕਿ ਜਦੋਂ ਤੁਸੀਂ ਐਕਸਪੀਰੀਅੰਸ ਪਲੇਅਰ ਹੋ ਜਾਂਦੇ ਆ ਤਾਂ ਤੁਹਾਨੂੰ ਅਲੱਗ-ਅਲੱਗ ਪੁਜੀਸ਼ਨ 'ਤੇ ਖੇਡਣਾ ਪੈਂਦਾ, ਬਟ ਮੈਂ ਪ੍ਰੈਫਰ ਜ਼ਿਆਦਾ ਕਰਦੀ ਹਾਂ ਕਿ ਮੈਂ ਲੈਫਟ ਵਿੰਗ ਖੇਡਾਂ।
ਹੂੰ। ਜੀ। ਹਾਂਜੀ। ਜੀ।
ਹਾਂਜੀ।
ਤੇ ਤੁਸੀਂ ਲੈਫਟ ਵਿੰਗ ਦਾ ਜ਼ਿਕਰ ਕੀਤਾ, ਯਾਨੀ ਕਿ ਮੈਦਾਨ ਵਿੱਚ ਜਦੋਂ ਖਿਡਾਰੀ ਖੇਡਦੇ ਆ ਤਾਂ ਹਮਲਾਵਰ ਪੰਕਤੀ ਦੇ ਵਿੱਚ ਖੱਬੇ ਪਾਸਿਓਂ ਤੁਸੀਂ ਖੇਡਣਾ ਪਸੰਦ ਕਰਦੇ ਹੋ।
ਹਾਂਜੀ।
ਇਹਦਾ ਭਾਵ ਇਹ ਹੈ ਕਿ ਤੁਸੀਂ ਖੱਬੇ ਪੈਰ ਨਾਲ ਖੇਡਦੇ ਹੋ ਜਾਂ ਤੁਹਾਨੂੰ ਦੋਨਾਂ ਪੈਰਾਂ ਨਾਲ ਖੇਡਣ ਦੀ ਮੁਹਾਰਤ ਹਾਸਲ ਹੈ?
ਸਟਾਰਟਿੰਗ ਦੇ ਵਿੱਚ ਤਾਂ ਮੈਨੂੰ ਜ਼ਿਆਦਾ ਮੈਂ ਆਪਣਾ ਲੈਫਟ ਹੀ ਯੂਜ਼ ਕਰਦੀ ਹਾਂ, ਬਟ ਹੁਣ ਤਾਂ ਮਤਲਬ ਦੋਨੇ ਪੈਰ ਯੂਜ਼ ਕਰਦੀ ਹਾਂ।
ਅੱਛਾ ਜੀ। ਜੀ ਜੀ। ਤੇ ਤੁਹਾਨੂੰ ਇਹਨਾਂ ਦੋਵਾਂ ਭੂਮਿਕਾਵਾਂ ਦੇ ਵਿੱਚੋਂ, ਆਪਾਂ ਜ਼ਿਕਰ ਕੀਤਾ ਖੱਬੇ ਪਾਸਿਓਂ ਖੇਡਣ ਦਾ ਤੇ ਸੈਂਟਰਲ ਸਟ੍ਰਾਈਕਰ ਜਾਂ ਫਾਰਵਰਡ ਖਿਡਾਰੀ ਵਜੋਂ ਖੇਡਣ ਦਾ, ਦੋਵਾਂ ਦਾ ਤਜਰਬਾ ਹਾਸਲ ਹੈ, ਤੁਹਾਨੂੰ ਦੋਵਾਂ ਚੋਂ ਜ਼ਿਆਦਾ ਪਸੰਦੀਦਾ ਭੂਮਿਕਾ ਤੁਹਾਨੂੰ ਕਿਹੜੀ ਲੱਗਦੀ ਹੈ?
ਜ਼ਿਆਦਾਤਰ ਤਾਂ ਮੈਨੂੰ ਲੈਫਟ ਵਿੰਗ ਹੀ ਖੇਡਣਾ ਪਸੰਦ ਆ, ਕਿਉਂਕਿ ਮੈਂ ਉਸ ਬਚਪਨ ਤੋਂ ਖੇਡਦੇ ਆ ਰਹੀ ਹਾਂ।
ਜੀ ਜੀ।
ਬਟ ਸਟ੍ਰਾਈਕਰ ਵੀ ਵਧੀਆ ਲੱਗਦਾ, ਕਿਉਂਕਿ ਤੁਹਾਨੂੰ ਜ਼ਿਆਦਾ ਗੋਲ ਕਰਨ ਦੇ ਚਾਂਸਸ ਮਿਲਦੇ ਆ ਉਸ ਪੋਜੀਸ਼ਨ ਦੇ ਵਿੱਚ।
ਜੀ। ਬੱਚੇ ਵੀ ਆਪਾਂ ਦੇਖਦੇ ਹਾਂ ਕਿ ਜਦੋਂ Football ਖੇਡਦੇ ਆ ਤਾਂ ਗੋਲ ਕਰਨਾ ਉਹਨਾਂ ਨੂੰ ਬਹੁਤ ਪਸੰਦ ਹੁੰਦਾ ਹੈ ਜਾਂ ਗੋਲ ਕਰਨ ਦੀ ਭੂਮਿਕਾ ਜਿਹੜੀ ਆ ਉਹ ਪਸੰਦ ਕਰਦੇ। ਸੋ ਸਟ੍ਰਾਈਕਰ ਤੇ ਫਾਰਵਰਡ ਦੀ ਭੂਮਿਕਾ ਜਿਹੜੀ ਆ ਬਹੁਤ ਅਹਿਮ ਮੰਨੀ ਜਾਂਦੀ ਹੈ ਤੇ ਇਹਦੇ ਲਈ ਫਿਰ ਅਭਿਆਸ ਵੀ ਕਰਨਾ ਪੈਂਦਾ ਹੈ, ਰੋਜ਼ਾਨਾ ਟ੍ਰੇਨਿੰਗ ਵੀ ਕਰਨੀ ਪੈਂਦੀ ਹੈ। ਉਸ ਬਾਰੇ ਦੱਸੋ ਕਿ ਕਿੰਨੀ ਮਿਹਨਤ ਲੱਗਦੀ ਹੈ ਇੱਕ ਖਿਡਾਰੀ ਨੂੰ, ਕਿਸੇ ਵੀ ਪੋਜੀਸ਼ਨ 'ਤੇ ਖੇਡਣਾ ਹੋਵੇ, ਕਿੰਨਾ ਅਭਿਆਸ ਕਰਨਾ ਪੈਂਦਾ ਇੱਕ ਦਿਨ 'ਚ?
ਰੋਜ਼ਾਨਾ ਤੁਹਾਨੂੰ ਇਹ ਇੱਕ ਦਿਨ ਦੀ ਨਹੀਂ, I think ਤੁਹਾਨੂੰ ਹਰ ਰੋਜ਼ ਮਤਲਬ ਡਿਸਪਲਿਨ ਹੋਣਾ ਬਹੁਤ ਜ਼ਰੂਰੀ ਆ, ਕਿ ਜਦੋਂ ਤੁਸੀਂ ਆਪਣੀ ਨੀਂਦ ਜੋ ਹੁੰਦੀ ਆ, ਖਾਣ ਪੀਣ ਦਾ, ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਆ।
ਹੂੰ ਜੀ। ਹੂੰ
ਇੱਦਾਂ ਨਹੀਂ ਕਿ ਸਿਰਫ ਤੁਸੀਂ ਇਕੱਲੇ ਟ੍ਰੇਨ ਕਰੀ ਜਾਓ ਅਤੇ ਬਾਕੀ ਚੀਜ਼ਾਂ ਨਾ ਕਰੋ।
ਜੀ ਜੀ।
ਅਤੇ ਇਹ ਹਰ ਇੱਕ ਦਿਨ ਦਾ ਪ੍ਰੋਸੈਸ ਹੁੰਦਾ ਆ, ਤੁਹਾਡੀ ਟ੍ਰੇਨਿੰਗ ਵਗੈਰਾ, ਤੁਸੀਂ ਕਿੰਨੀ ਰੈਸਟ ਲੈ ਰਹੇ ਆ, ਇਹ ਸਭ ਬਹੁਤ ਚੀਜ਼ਾਂ ਇੰਪੋਰਟੈਂਟ ਆ।
ਹੂੰ ਹੂੰ
ਅਤੇ ਜਦੋਂ ਮੈਂ ਵੀ ਟ੍ਰੇਨ ਕਰਦੀ ਹੁੰਦੀ ਹਾਂ ਤਾਂ ਮੈਂ ਵੀ ਇਸ ਚੀਜ਼ਾਂ ਧਿਆਨ ਰੱਖਦੀ ਹੁੰਦੀ ਹਾਂ ਕਿ ਜਦੋਂ ਮੈਂ ਟ੍ਰੇਨਿੰਗ ਕਰਦੀ ਹਾਂ, ਉਸ ਤੋਂ ਬਾਅਦ ਪ੍ਰੋਪਰ ਰੈਸਟ ਅਤੇ ਪ੍ਰੋਪਰ ਮੀਲ ਵੀ ਲਵਾਂ, ਅਤੇ ਜਿਹਦੇ ਕਰਕੇ ਨੈਕਸਟ ਡੇ ਜਦੋਂ ਮੈਂ ਟ੍ਰੇਨ ਕਰਾਂ, ਆਪਣੀ ਮੇਰੀ ਬਾਡੀ ਪੂਰੀ ਪ੍ਰੋਕ ਪ੍ਰੋਪਰ ਰਿਕਵਰ ਹੋਵੇ, ਅਤੇ ਜਦੋਂ ਫਿਰ ਮੈਂ ਮੈਚਿਸ ਵਗੈਰਾ ਖੇਲਾਂ ਤਾਂ ਮੇਰੀ ਬਾਡੀ ਜਲਦੀ ਥੱਕੇ ਨਾ।
ਜੀ। ਹੂੰ ਜੀ। ਸੋ ਜਿਹੜਾ ਅਭਿਆਸ ਹੈ, ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਸਿਰਫ ਦੌੜ ਭੱਜ ਕਰਨ ਤੱਕ ਸੀਮਤ ਨਹੀਂ, ਪੂਰੀ ਜੀਵਨ ਸ਼ੈਲੀ ਇਹਦੇ 'ਚ ਆਉਂਦੀ ਹੈ, ਖਾਣ ਪੀਣ, ਆਰਾਮ ਕਰਨਾ ਤੇ ਇੱਕ ਅਨੁਸ਼ਾਸਨ ਦੇ ਨਾਲ ਜ਼ਿੰਦਗੀ ਬਤੀਤ ਕਰਨਾ, ਉਹ ਵੀ ਅਭਿਆਸ ਦਾ ਇੱਕ ਹਿੱਸਾ ਹੈ।
ਹਾਂਜੀ ਹਾਂਜੀ। ਹੂੰ। ਹਾਂਜੀ। ਹਾਂਜੀ ਹਾਂਜੀ।
ਸੋ ਇਹ ਬਹੁਤ ਜ਼ਰੂਰੀ ਗੱਲ ਹੈ ਨੌਜਵਾਨ ਖਿਡਾਰੀਆਂ ਲਈ ਵੀ ਕਿ ਸਾਰੇ ਪਹਿਲੂ ਨਾਲ ਰੱਖ ਕੇ ਚੱਲਣੇ ਹੁੰਦੇ ਆ। ਤੇ ਇਹਦੇ ਬਾਅਦ ਆਪਾਂ ਗੱਲ ਕਰਾਂਗੇ, ਥੋੜ੍ਹਾ ਜਿਹਾ ਜ਼ਿਕਰ ਆਪਾਂ ਪਹਿਲਾਂ ਵੀ ਕੀਤਾ ਸੀ ਕਿ ਤੁਹਾਡੀ ਕੌਮੀ ਟੀਮ ਦੇ ਵਿੱਚ ਜਦੋਂ ਚੋਣ ਹੋਈ, ਰਾਸ਼ਟਰੀ Football ਟੀਮ ਦੇ ਵਿੱਚ ਤੁਸੀਂ ਅੰਤਰਰਾਸ਼ਟਰੀ ਪੱਧਰ ਉੱਤੇ ਖੇਡਣ ਗਏ ਹੋ, ਉਹ ਤਜਰਬਾ ਕਿਹੋ ਜਿਹਾ ਰਿਹਾ ਜਦੋਂ ਪਹਿਲੀ ਵਾਰੀ ਚੋਣ ਹੋਈ ਤੇ ਤੁਸੀਂ ਬਾਹਰਲੇ ਮੁਲਕ ਦੇਸ਼ ਦੇ ਲਈ ਖੇਡਣ ਗਏ?
ਉਹ ਐਕਸਪੀਰੀਅੰਸ ਮੇਰੇ ਲਈ ਬਹੁਤ ਵਧੀਆ ਸੀ, ਜਦੋਂ ਮੈਂ ਫਸਟ ਟਾਈਮ ਆਪਣੇ
ਹੂੰ
ਭਾਰਤੀ ਟੀਮ ਦੀ ਜਰਸੀ ਪਾ ਕੇ Football ਮੈਦਾਨ ਦੇ ਵਿੱਚ ਸੀ, ਅਤੇ ਉਹ ਮੇਰੇ ਲਈ ਬਹੁਤ ਪ੍ਰਾਊਡ ਮੂਮੈਂਟ ਸੀਗਾ।
ਜੀ ਜੀ
ਅਤੇ ਉਹ ਬਹੁਤ ਖੁਸ਼ੀ ਵਾਲੀ ਗੱਲ ਹੁੰਦੀ ਆ ਕਿ ਜਦੋਂ ਤੁਸੀਂ ਫੀਲਡ ਦੇ ਉੱਤੇ ਖੜ੍ਹੇ ਹੁੰਦੇ ਆ ਅਤੇ ਤੁਹਾਡਾ ਰਾਸ਼ਟਰੀ ਗੀਤ ਚੱਲ ਰਿਹਾ ਹੁੰਦਾ, ਅਤੇ ਉਸ ਟਾਈਮ ਦੇ ਵਿੱਚ ਮਤਲਬ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਆ।
ਜੀ।
ਅਤੇ ਉਹ ਐਕਸਪੀਰੀਅੰਸ ਜੋ ਸੀਗਾ ਮਤਲਬ ਹਰ ਟਾਈਮ ਯਾਦ ਆਉਂਦਾ ਆ ਜਦੋਂ ਅਸੀਂ ਫੀਲਡ ਦੇ ਵਿੱਚ ਜਾਂਦੇ ਹਾਂ ਅਤੇ ਆਪਣਾ ਫਲੈਗ ਜੋ ਹੁੰਦਾ ਉਸਨੂੰ ਦੇਖ ਕੇ ਆਪਾਂ ਰਾਸ਼ਟਰੀ ਗਾਨ ਗਾਉਂਦੇ ਹਾਂ, ਅਤੇ ਹਰ ਟਾਈਮ ਜਦੋਂ ਫੀਲਡ 'ਚ ਜਾਣਾ ਉਹ ਚੀਜ਼ ਯਾਦ ਆਉਂਦੀ ਆ।
ਹੂੰ ਜੀ ਜੀ ਜੀ।
ਹਾਂਜੀ।
ਸੋ ਬਹੁਤ ਮਾਣ ਵਾਲੀ ਗੱਲ ਹੁੰਦੀ ਹੈ ਦੇਸ਼ ਲਈ ਖੇਡਣਾ ਅੰਤਰਰਾਸ਼ਟਰੀ ਪੱਧਰ ਉੱਤੇ। ਅਤੇ ਜਦੋਂ ਦੇਸ਼ ਦੀ ਟੀਮ ਵਿੱਚ ਤੁਹਾਡੀ ਚੋਣ ਹੋਈ ਤਾਂ ਇੱਕ ਗੱਲ ਆਪਾਂ ਦਰਸ਼ਕਾਂ ਨੂੰ ਇਹ ਵੀ ਦੱਸੀਏ ਕਿ ਉਸ ਸਮੇਂ ਜਿੰਨੇ ਖਿਡਾਰੀ ਚੁਣੇ ਗਏ ਸੀ, Punjab ਤੋਂ ਤੁਸੀਂ ਇਕਲੌਤੇ ਸੀ ਜਾਂ ਹੋਰ ਵੀ ਖਿਡਾਰਨਾਂ ਸਨ ਜਿਨ੍ਹਾਂ ਦੀ ਚੋਣ ਹੋਈ ਸੀ ਉਸ ਸਮੇਂ?
ਨਹੀਂ, ਜਦੋਂ ਮੈਂ ਭਾਰਤੀ ਟੀਮ ਦੇ ਵਿੱਚ ਸੀਗੀ ਉਸ ਟਾਈਮ ਦੇ ਵਿੱਚ ਤਾਂ ਨਹੀਂ ਕੋਈ ਸੀ।
ਜੀ ਜੀ, ਤੁਸੀਂ Punjab ਤੋਂ ਇਕਲੌਤੀ ਖਿਡਾਰਨ ਸੀ।
ਹਾਂਜੀ। ਹਾਂਜੀ।
ਸੋ ਇਹ ਵੀ ਬਹੁਤ ਅਹਿਮ ਗੱਲ ਹੈ ਕਿ Punjab ਦਾ Football ਵਿੱਚ ਬਹੁਤ ਨਾਂ ਰਿਹਾ, ਤੁਸੀਂ ਉਹਨੂੰ ਅੱਗੇ ਤੋਰਿਆ ਅਤੇ ਅੰਤਰਰਾਸ਼ਟਰੀ ਪੱਧਰ ਉੱਤੇ ਹਾਜ਼ਰੀ ਲਵਾਈ ਹੈ। ਇਹ ਤੋਂ ਬਾਅਦ ਇੱਕ ਹੋਰ ਬੜੀ ਮਾਣਮੱਤੀ ਗੱਲ ਸੀ ਕਿ ਤੁਸੀਂ ਅੰਤਰਰਾਸ਼ਟਰੀ ਪੱਧਰ ਉੱਤੇ ਕਲੱਬ Football ਵੀ ਖੇਡਿਆ, ਅਤੇ ਉਹਦੀ ਗੱਲ ਵੀ ਕਰਾਂਗੇ।
ਹਾਂਜੀ।
ਹੋਰ ਵੀ ਤੁਸੀਂ ਦੱਸੋ ਕਿ ਕਿਹੜੇ ਕਿਹੜੇ ਕਲੱਬਾਂ ਲਈ ਤੁਸੀਂ ਖੇਡੇ ਹੋ, ਭਾਰਤ ਤੋਂ ਸ਼ੁਰੂ ਕਰਕੇ ਵਿਦੇਸ਼ਾਂ ਤੱਕ ਜੋ ਤੁਹਾਡਾ ਸਫ਼ਰ ਰਿਹਾ ਕਲੱਬ Football ਦਾ।
ਸਭ ਤੋਂ ਪਹਿਲਾਂ ਜੋ ਮੇਰਾ ਕਲੱਬ ਸੀਗਾ ਮੈਂ ਸਾਈਨ ਕੀਤਾ ਸੀ, ਉਹ ਮੁੰਬਈ ਦੇ ਵਿੱਚ ਕੈਂਕਰੇ ਐਫ ਸੀ ਕੀਤਾ ਸੀ।
ਜੀ।
Then ਉਸ ਤੋਂ ਬਾਅਦ ਫਿਰ ਮੈਂ ਆਪਣੇ ਸੇਥੂ ਐਫ ਸੀ ਚੇਨਈ ਦੇ ਵਿੱਚ ਖੇਡਿਆ।
ਹੂੰ
ਉਸ ਤੋਂ ਬਾਅਦ ਫਿਰ ਮੈਂ ਗੋਕੁਲਮ ਕੇਰਲਾ ਉਸ ਟੀਮ ਦੇ ਵਿੱਚ ਖੇਡਿਆ।
ਹਾਂਜੀ।
Then ਉਸ ਤੋਂ ਬਾਅਦ ਫਿਰ ਮੈਂ ਇੰਟਰਨੈਸ਼ਨਲ ਲੈਵਲ 'ਤੇ ਖੇਡਿਆ ਚੈਂਪੀਅਨਸ ਲੀਗ ਦੇ ਵਿੱਚ, ਅਪੋਲੋ ਵੱਲੋਂ, ਸਾਈਪਰਸ ਦਾ ਕਲੱਬ ਸੀ ਉਹ, ਉਹਨਾਂ ਵੱਲੋਂ ਖੇਡਿਆ।
ਜੀ ਜੀ
ਫਿਰ ਉਸ ਦੋ ਸਾਲ ਮੈਂ ਉੱਥੇ ਆਪਣੇ ਸਪੈਂਡ ਕੀਤੇ ਅਤੇ ਉਸ ਤੋਂ ਬਾਅਦ ਫਿਰ ਮੈਂ ਗਰੀਸ ਦੇ ਵਿੱਚ ਖੇਡਣ ਗਈ ਸੀ ਰੀਸੈਂਟਲੀ ਹੁਣੇ ਪਾਓਕ ਐਫ ਸੀ ਦੇ ਵਿੱਚ।
ਜੀ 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 ਜੀ।
ਹਾਂਜੀ।
ਸੋ Football ਦੀ ਜਦੋਂ ਗੱਲ ਹੁੰਦੀ ਹੈ, ਕਲੱਬਾਂ ਦੀ ਜਦੋਂ ਗੱਲ ਹੁੰਦੀ ਹੈ, ਤਾਂ ਯੂਰਪੀ Football ਜਿਹੜਾ ਸਭ ਤੋਂ ਬਿਹਤਰੀਨ ਮੰਨਿਆ ਜਾਂਦਾ, ਉੱਥੋਂ ਦੀਆਂ ਜਿਹੜੀਆਂ ਲੀਗ ਨੇ ਉਹ ਸਭ ਤੋਂ ਵਧੀਆ ਮੰਨੀਆਂ ਜਾਂਦੀਆਂ ਨੇ, ਅਤੇ ਉਹਨਾਂ ਵਿੱਚ ਤੁਸੀਂ ਹਾਜ਼ਰੀ ਲਵਾਈ ਹੈ। ਜ਼ਿਕਰ ਕੀਤਾ ਤੁਸੀਂ ਅਪੋਲੋ ਕਲੱਬ ਦਾ ਅਤੇ ਨਾਲ ਦੀ ਨਾਲ ਪਾਓਕ ਐਫ ਸੀ ਜਿਹੜਾ ਗ੍ਰੀਸ ਦੇਸ਼ ਦਾ ਕਲੱਬ ਹੈ, ਉਹਦੇ ਵਿੱਚ ਹੁਣ ਜਦੋਂ ਤੁਸੀਂ ਖੇਡੇ ਹੋ ਗ੍ਰੀਸ ਵਿੱਚ ਪਾਓਕ ਐਫ ਸੀ ਕਲੱਬ ਵੱਲੋਂ, ਉੱਥੇ ਤੁਹਾਡਾ ਸਫ਼ਰ ਕਿਹੋ ਜਿਹਾ ਰਿਹਾ, ਕਿਹੋ ਜਿਹਾ ਤਜਰਬਾ ਸੀ, ਉਹਦੇ ਬਾਰੇ ਜ਼ਰੂਰ ਦੱਸੋ, ਕਿਉਂਕਿ ਚੈਂਪੀਅਨਸ ਲੀਗ ਵਿੱਚ ਖੇਡਣਾ ਜੋ ਕਿ ਕਲੱਬ Football ਦਾ ਸਭ ਤੋਂ ਵੱਡਾ ਟੂਰਨਾਮੈਂਟ ਹੁੰਦਾ, ਬਹੁਤ ਮਾਣ ਵਾਲੀ ਗੱਲ ਹੈ।
ਹਾਂਜੀ।
ਸੋ ਉਸ ਤਜਰਬੇ ਬਾਰੇ ਦੱਸੋ ਕਿ ਉੱਥੇ ਤੁਹਾਡਾ ਤਜਰਬਾ ਕਿਹੋ ਜਿਹਾ ਰਿਹਾ।
ਜਦੋਂ ਮੈਂ ਆਪਣੇ ਗ੍ਰੀਸ ਦੇ ਵਿੱਚ ਸਾਈਨ ਕੀਤਾ ਅਤੇ ਉੱਥੇ ਦਾ ਕੰਪੀਟੀਸ਼ਨ ਜਿਹੜਾ ਆ ਉਹ ਵੀ ਬਹੁਤ ਟਫ ਆ, ਅਤੇ ਜਿਹੜੇ ਪਲੇਅਰਸ ਆ ਮਤਲਬ ਵੱਖ ਵੱਖ ਕੰਟਰੀਆਂ ਤੋਂ ਆ ਚੁੱਕੇ ਹੁੰਦੇ ਆ ਉੱਥੇ, ਅਤੇ ਮੇਰੇ ਨਾਲ ਵੀ ਜਿਹੜੇ ਪਲੇਅਰ ਸੀਗੇ ਉਹ ਮਤਲਬ ਕਾਫੀ ਐਕਸਪੀਰੀਅੰਸ ਸੀ।
ਜੀ। ਹੂੰ
ਮੇਰੇ ਨਾਲ ਕੋਲੰਬੀਆ ਦੇ ਪਲੇਅਰ ਖੇਡਦੇ ਸੀ ਜਿਹੜੇ ਰੀਸੈਂਟ ਹੁਣ ਵਰਲਡ ਕੱਪ ਦੇ ਵਿੱਚ ਖੇਡ ਰਹੇ ਸੀਗੇ, ਅਤੇ ਉਹਨਾਂ ਦੇ ਵਿੱਚ ਕੰਪੀਟ ਕਰਨਾ, ਜਾ ਕੇ ਉਹਨਾਂ ਦੇ ਨਾਲ ਖੇਡਣਾ, ਉਹ ਐਕਸਪੀਰੀਅੰਸ ਮਤਲਬ ਲਾਈਫ ਟਾਈਮ ਲਈ ਮਤਲਬ ਬਹੁਤ ਹੈਲਪ ਕਰ ਰਿਹਾ ਮੈਨੂੰ ਇਸ ਟਾਈਮ ਦੇ ਵਿੱਚ ਵੀ, ਕਿਉਂਕਿ ਰੀਸੈਂਟ ਹੁਣ ਅਸੀਂ ਐਫ ਸੀ ਗਏ ਗਏ ਸੀਗੇ, ਉਹਦੇ ਵਿੱਚ ਵੀ ਮਤਲਬ ਰਿਜ਼ਲਟ ਵਧੀਆ ਰਿਹਾ ਸਾਡਾ।
ਜੀ। ਹਾਂਜੀ। ਹਾਂਜੀ। ਜੀ।
ਅਤੇ ਜਿਹੜਾ ਉਹਨਾਂ ਦੇ ਵਿੱਚ ਟ੍ਰੇਨਿੰਗ ਵਗੈਰਾ ਕਰਨਾ ਆ, ਜਿਹੜਾ ਉਹਨਾਂ ਦਾ ਡਿਸਪਲਿਨ ਆ, ਉਹ ਮਤਲਬ ਕਾਫੀ ਜ਼ਿਆਦਾ ਵਧੀਆ ਆ ਅਤੇ ਉਹਨਾਂ ਦੇ ਵਿੱਚ ਖੇਡ ਕੇ ਮਤਲਬ ਤੁਸੀਂ ਇੱਕ ਪ੍ਰੋਫੈਸ਼ਨਲ Football ਤੁਸੀਂ ਫੀਲ ਕਰ ਸਕਦੇ ਹੋ।
ਹੂੰ। ਜੀ। ਜੀ।
ਹਾਂਜੀ, ਅਤੇ ਜਿਹੜੇ ਉਹਨਾਂ ਦੇ ਮੈਨੇਜਮੈਂਟ ਵਗੈਰਾ ਆ, ਉਹ ਵੀ ਕਾਫੀ ਬਹੁਤ ਵਧੀਆ ਆ।
ਹੂੰ।
ਹਾਂਜੀ, ਅਤੇ ਪ੍ਰੋਪਰ ਫੀਲ ਆਉਂਦਾ ਆ ਕਿ ਮਤਲਬ ਤੁਸੀਂ ਇੱਕ ਬਹੁਤ ਵਧੀਆ ਲੈਵਲ ਦੇ ਉੱਤੇ ਖੇਡ ਰਹੇ ਆ ਜਦੋਂ ਤੁਸੀਂ ਚੈਂਪੀਅਨ ਲੀਗ ਖੇਡਦੇ ਆ।
ਜੀ। ਜੀ। ਸੋ ਬਹੁਤ ਉੱਚ ਪੱਧਰ ਦਾ ਇੱਕ ਤਜਰਬਾ ਤੁਹਾਨੂੰ ਹੋਇਆ ਉਸ ਲੀਗ ਵਿੱਚ ਉਹਨਾਂ ਖਿਡਾਰੀਆਂ ਦੇ ਨਾਲ ਖੇਡਦੇ ਹੋਏ।
ਹਾਂਜੀ। ਹਾਂਜੀ।
ਅਤੇ ਗੱਲ ਜਦੋਂ ਆਪਾਂ ਕਰਾਂਗੇ ਤੁਹਾਡੀਆਂ ਪ੍ਰਾਪਤੀਆਂ ਦੀ, ਤਫਸੀਲ ਵਿੱਚ ਉਹਦੀ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਰਿਕਾਰਡ ਬਾਰੇ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ। ਇੱਕ ਤੁਹਾਡਾ ਅਜਿਹਾ ਰਿਕਾਰਡ ਜਿਹੜਾ ਬਹੁਤ ਕਿਸੇ ਵਿਰਲੇ ਟਾਵੇਂ ਖਿਡਾਰੀ ਦੇ ਹਿੱਸੇ ਹੀ ਆਉਂਦਾ ਹੈ ਕਿ ਤੁਸੀਂ ਚੈਂਪੀਅਨਸ ਲੀਗ ਵਿੱਚ ਖੇਡਦੇ ਹੋਏ ਇੱਕੋ ਹੀ ਹਾਫ ਦੇ ਅੰਦਰ ਹੈਟ੍ਰਿਕ ਬਣਾਈ ਸੀ, ਜੋ ਕਿ ਭਾਰਤ ਦੇ ਕਿਸੇ ਹੋਰ ਖਿਡਾਰੀ ਦੇ ਹਿੱਸੇ ਅੱਜ ਤੱਕ ਇਹ ਰਿਕਾਰਡ ਨਹੀਂ ਆਇਆ।
ਹਾਂ।
ਚੈਂਪੀਅਨਸ ਲੀਗ ਵਿੱਚ ਕੋਈ ਖਿਡਾਰੀ ਦਾ ਪਹੁੰਚਣਾ ਹੀ ਬਹੁਤ ਵੱਡੀ ਗੱਲ ਹੁੰਦੀ ਹੈ, ਉੱਥੇ ਤੁਸੀਂ ਇੱਕੋ ਹਾਫ ਦੇ ਵਿੱਚ ਹੈਟ੍ਰਿਕ ਦਾ ਰਿਕਾਰਡ ਬਣਾਇਆ ਸੀ। ਉਸ ਮੈਚ ਬਾਰੇ, ਉਸ ਰਿਕਾਰਡ ਬਾਰੇ ਦੱਸੋ ਕਿ ਉਹ ਕਿਵੇਂ ਮੁਕਾਮ ਤੁਸੀਂ ਸਿਰਜਿਆ।
ਹਾਂ, ਜਦੋਂ ਮੈਂ ਆਪਣੇ ਕਲੱਬ ਵੱਲੋਂ ਖੇਡ ਰਹੀ ਸੀ ਅਤੇ ਮੈਨੇ ਮੈਂ ਹੈਟਰਿਕ ਅਸਿਸਟ ਜੋ ਕੀਤੇ ਸੀਗੇ, ਅਤੇ ਉਸ ਟਾਈਮ ਦੇ ਉੱਤੇ ਮਤਲਬ ਕਾਫੀ ਪ੍ਰਾਊਡ ਫੀਲ ਹੋ ਰਿਹਾ ਸੀਗਾ, ਕਿਉਂਕਿ ਪਹਿਲਾਂ ਮੈਂ ਪਹਿਲੀ ਐਥਲੀਟ ਹਾਂ ਜੋ ਚੈਂਪੀਅਨਸ ਲੀਗ ਦੇ ਵਿੱਚ ਖੇਡਦੀ ਹਾਂ ਅਤੇ ਮੈਨੇ ਮੈਂ ਅਸਿਸਟ ਕੀਤੇ ਆ, ਹੈਟਰਿਕ ਅਸਿਸਟ ਕੀਤੇ ਆ।
ਜੀ। ਹੂੰ। ਜੀ।
ਅਤੇ ਇਹ ਸਭ ਕੁਛ ਮਤਲਬ ਦੇਖ ਕੇ ਫਿਰ ਫੀਲ ਹੁੰਦਾ ਹੈ ਕਿ ਹਾਂ ਵੀ ਹੁਣ ਜੋ ਮਿਹਨਤ ਕੀਤੀ ਆ ਉਹ ਮੇਰੀ ਫਲ ਲਾ ਰਹੀ ਆ। ਹਾਂਜੀ।
ਹੂੰ ਜੀ। ਸੋ ਬਹੁਤ ਵੱਡੀ ਗੱਲ ਹੁੰਦੀ ਹੈ, ਚੈਂਪੀਅਨਸ ਲੀਗ ਇੱਕ ਨਾਂ ਹੀ ਬਹੁਤ ਵੱਡਾ ਇੱਕ ਮੁਕਾਮ ਹੈ, ਉਹਦੇ ਵਿੱਚ ਖੇਡਣਾ ਬਹੁਤ ਵੱਡੇ ਮਾਣ ਵਾਲੀ ਗੱਲ ਹੁੰਦੀ ਹੈ ਅਤੇ ਤੁਸੀਂ ਉਹਦੇ ਵਿੱਚ ਹੈਟ੍ਰਿਕ ਵਰਗੀ ਇੱਕ ਕਾਮਯਾਬੀ ਦਰਜ ਕਰਵਾਈ। ਇਸ ਤੋਂ ਇਲਾਵਾ ਕਿਹੜੇ ਕਿਹੜੇ ਟੂਰਨਾਮੈਂਟ ਜਾਂ ਤੁਸੀਂ ਕੋਈ ਖਿਤਾਬ ਜਿੱਤੇ, ਉਹਨਾਂ ਦਾ ਜ਼ਿਕਰ ਕਰਨਾ ਚਾਹੋਗੇ ਹੁਣ ਤੱਕ ਦੇ ਸਮੁੱਚੇ ਸਫ਼ਰ ਦੌਰਾਨ ਕਿਸੇ ਵੀ ਪੱਧਰ ਉੱਤੇ, ਉਹਨਾਂ ਦੇ ਬਾਰੇ ਜ਼ਰੂਰ ਦੱਸੋ।
ਅੱਛਾ। ਜਦੋਂ ਮੈਂ ਆਪਣੇ ਕਲੱਬ ਟੂਰਨਾਮੈਂਟ ਦੇ ਵਿੱਚ ਖੇਡਦੀ ਸੀ ਅਤੇ ਮੈਂ ਟੂ ਥਾਊਸੈਂਡ ਨਾਈਨਟੀਨ ਦੇ ਵਿੱਚ emerging player of the year ਮਿਲਿਆ ਸੀ ਮੈਨੂੰ ਆਈ ਡਬਲ ਐਲ ਦੇ ਵਿੱਚ।
ਜੀ। ਜੀ।
ਉਸ ਤੋਂ ਬਾਅਦ ਫਿਰ ਮੈਨੂੰ ਨੈਕਸਟ ਸੀਜ਼ਨ ਦੇ ਵਿੱਚ ਪਲੇਅਰ ਆਫ the year ਮਿਲਿਆ ਸੀਗਾ ਅਤੇ ਦੋ ਵਾਰ ਮੈਂ ਮੈਨੂੰ ਐਮ ਵੀ ਪੀ ਮਿਲ ਚੁੱਕਿਆ ਆ ਏ ਐਫ ਐਫ ਅਵਾਰਡਸ ਦੇ ਵਿੱਚ।
ਹੂੰ। ਜੀ। ਜੀ।
ਹਾਂਜੀ, ਅਤੇ ਉਸ ਤੋਂ ਬਾਅਦ ਸਾਈਪਰਸ ਦੇ ਵਿੱਚ ਮੈਨੂੰ ਬੈਸਟ ਇਲੈਵਨ ਦਾ ਅਵਾਰਡ ਮਿਲਿਆ ਆ ਦੋਨੋਂ ਸੀਜ਼ਨ ਦੇ ਵਿੱਚ, ਅਤੇ ਰੀਸੈਂਟ ਵੀ ਹੁਣ ਮੈਨੂੰ ਗ੍ਰੀਸ ਦੇ ਵਿੱਚ ਬੈਸਟ ਇਲੈਵਨ ਦਾ ਅਵਾਰਡ ਮਿਲ ਰਿਹਾ।
ਹੂੰ। ਜੀ। ਜੀ। ਸੋ ਬਹੁਤ ਸਾਰੇ ਮਾਣ ਸਨਮਾਨ ਤੁਹਾਨੂੰ ਹਾਸਲ ਹੋਏ ਨੇ, ਖਾਸ ਕਰ ਨੌਜਵਾਨ ਉਮਰੇ ਖੇਡਣ ਵਾਲੇ ਖਿਡਾਰੀਆਂ ਦੇ ਵਰਗ ਵਿੱਚ, ਜਿਵੇਂ ਤੁਸੀਂ ਦੱਸਿਆ, ਤੁਹਾਨੂੰ ਇਮਰਜਿੰਗ ਭਾਵੇਂ ਕਿ ਭਾਵ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਬਿਹਤਰੀਨ ਖਿਡਾਰੀ ਹੋਣ ਦੀ ਸੰਭਾਵਨਾ ਹੁੰਦੀ ਹੈ, ਉਹਨਾਂ ਨੂੰ ਜੋ ਇਨਾਮ ਦਿੱਤੇ ਜਾਂਦੇ ਨੇ, ਸਾਰੇ ਤੁਹਾਨੂੰ ਹਾਸਲ ਹੋਏ ਨੇ। ਇਹ ਵੀ ਬਹੁਤ ਵਧੀਆ ਗੱਲ ਤੁਸੀਂ ਦੱਸੀ ਹੈ। ਅਤੇ ਜਦੋਂ ਤੁਸੀਂ ਕੌਮਾਂਤਰੀ ਪੱਧਰ ਉੱਤੇ ਖੇਡੇ ਹੋ, ਉੱਥੇ ਤੁਸੀਂ ਸਾਰੇ ਰੁਝਾਨ ਵੇਖੇ ਆ, ਹੁਣ ਤੁਹਾਨੂੰ ਫਰਕ ਕੀ ਲੱਗਾ ਕਿ ਸਾਡੇ ਇੱਥੋਂ ਦਾ Football ਅਤੇ ਬਾਹਰਲੇ ਦੇਸ਼ਾਂ ਦਾ Football, ਉਹਦੇ ਵਿੱਚ ਤੁਸੀਂ ਵੱਡਾ ਫਰਕ ਕੀ ਦੇਖਿਆ ਜਾਂ ਕੀ ਕਮੀਆਂ ਪੇਸ਼ੀਆਂ ਤੁਹਾਨੂੰ ਲੱਗੀਆਂ ਸਾਡੇ ਢਾਂਚੇ ਵਿੱਚ ਜਿਹੜੀਆਂ ਸੁਧਾਰੀਆਂ ਜਾ ਸਕਦੀਆਂ?
ਜੋ ਚੀਜ਼ ਮੈਂ ਨੋਟਿਸ ਕੀਤੀ ਆ ਉਹਨਾਂ ਦੇ ਅਤੇ ਸਾਡੇ ਦੇ ਵਿੱਚ, ਉਹਨਾਂ ਦੇ ਕੋਲ ਮਤਲਬ ਹਰ ਸਾਲ ਮੈਚਿਸ ਹੁੰਦੇ ਆ ਅਤੇ ਆਪਣੇ ਸਿਰਫ ਜਿਹੜੀ ਲੀਗ ਹੁੰਦੀ ਆ ਉਹ ਸਿਰਫ ਤਿੰਨ ਜਾਂ ਚਾਰ ਮਹੀਨੇ ਦੀ ਹੁੰਦੀ ਆ ਬਸ, ਅਤੇ ਉਸ ਤੋਂ ਬਾਅਦ ਜਿਹੜਾ ਐਥਲੀਟ ਆ ਉਹ ਆਪਣਾ ਮਤਲਬ ਇੰਡੀਵਿਜੂਅਲ ਟ੍ਰੇਨਿੰਗ ਕਰਦਾ ਆ, ਸਭ ਕੁਛ ਇੰਡੀਵਿਜੂਅਲੀ ਕਰਦਾ ਆ।
ਹੂੰ ਜੀ। ਹੂੰ ਜੀ। ਹੂੰ
ਕੋਈ ਆਪਣੇ ਯੂਨੀਵਰਸਿਟੀ ਟੀਮ ਦੇ ਵਿੱਚ ਖੇਡ ਰਿਹਾ, ਕੋਈ ਆਪਣੇ ਡਿਪਾਰਟਮੈਂਟ ਵੱਲੋਂ ਖੇਡ ਰਿਹਾ, ਅਤੇ ਜ਼ਿਆਦਾ ਟੂਰਨਾਮੈਂਟ ਨਹੀਂ ਹੁੰਦੇ ਉਹਨਾਂ ਤੋਂ।
ਹੂੰ
ਪਰ ਬਾਹਰ ਉਹਨਾਂ ਦੇ ਪੂਰਾ ਸਾਲ Football ਚੱਲਦਾ ਰਹਿੰਦਾ, ਸਿਰਫ ਇੱਕ ਮਹੀਨਾ ਉਹ ਰੈਸਟ ਵਗੈਰਾ ਕਰਦੇ ਆ, ਉਸ ਤੋਂ ਬਾਅਦ ਉਹਨਾਂ ਦਾ ਸੀਜ਼ਨ ਫਿਰ ਸਟਾਰਟ ਹੋ ਜਾਂਦਾ, ਫਿਰ ਪੂਰਾ ਸਾਲ ਉਹ Football ਖੇਡਦੇ ਰਹਿੰਦੇ ਆ।
ਜੀ। ਜੀ।
ਇਹ ਮੇਰੇ ਹਿਸਾਬ ਨਾਲ ਸਭ ਤੋਂ ਮੇਨ ਪ੍ਰੋਬਲਮ ਹੈ ਇਸ ਟਾਈਮ ਦੇ ਵਿੱਚ ਕਿ ਜਿਹੜੇ ਐਥਲੀਟ ਆ ਉਹਨਾਂ ਨੂੰ ਗੇਮਸ ਨਹੀਂ ਮਿਲਦੇ ਜ਼ਿਆਦਾ।
ਜੀ। ਜੀ।
ਪਰ ਬਾਹਰ ਪੂਰਾ ਸਾਲ Football ਚੱਲਦਾ ਰਹਿੰਦਾ, ਅਸੀਂ ਹਰ ਵੀਕ ਦੇ ਵਿੱਚ ਇੱਕ ਜਾਂ ਦੋ ਮੈਚ ਖੇਡਦੇ।
ਸੋ ਜਿਹੜਾ Football ਦਾ ਇੱਕ ਢਾਂਚਾ ਹੈ, ਉਹਦੇ ਵਿੱਚ ਤੁਹਾਡੇ ਮੁਤਾਬਕ ਜਿਹੜੇ ਨੇ ਮੈਚ ਹੋਰ ਜ਼ਿਆਦਾ ਲਗਾਤਾਰਤਾ ਦੇ ਨਾਲ ਹੋਣੇ ਚਾਹੀਦੇ ਆ, ਇਹ ਨਹੀਂ ਕਿ ਥੋੜ੍ਹੇ ਸਮੇਂ ਲਈ ਮੈਚ ਹੋ ਗਏ ਅਤੇ ਬਾਅਦ 'ਚ ਖਿਡਾਰੀ ਆਲਾ ਦੁਆਲਾ ਝਾਕਦਾ ਰਹੇ।
ਹੂੰ ਹਾਂਜੀ। ਹਾਂਜੀ ਹਾਂਜੀ।
ਸੋ ਇਹ ਚੀਜ਼ ਦੇ ਉੱਪਰ ਸੁਧਾਰ ਜ਼ਰੂਰ ਕੀਤਾ ਜਾ ਸਕਦਾ। ਅਤੇ ਲੜਕੀਆਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਆਪਾਂ ਵੇਖ ਰਹੇ ਕਿ ਕੁੜੀਆਂ ਦੀਆਂ ਖੇਡਾਂ ਬਿਹਤਰ ਹੋ ਰਹੀਆਂ ਨੇ, ਬਾਕੀ ਖੇਡਾਂ ਵੀ ਬਿਹਤਰ ਹੋ ਰਹੀਆਂ ਨੇ। Football ਵਿੱਚ ਤੁਸੀਂ ਕੀ ਮੰਨਦੇ ਹੋ ਕਿ ਲੜਕੀਆਂ ਦਾ Football ਅੱਗੇ ਵਧ ਰਿਹਾ ਹੈ, ਆਉਣ ਵਾਲੇ ਸਮੇਂ 'ਚ ਹੋਰ ਅੱਗੇ ਵਧਣ ਦੀ ਸੰਭਾਵਨਾ ਹੈ?
ਪਰ ਕੰਪੇਅਰ ਕਰਿਆ ਜਾਵੇ ਤਾਂ ਮੈਨਸ ਦੇ ਨਾਲ ਬਹੁਤ ਜ਼ਿਆਦਾ ਡਿਫਰੈਂਸ ਆ, ਮਤਲਬ ਪੇ ਵਗੈਰਾ ਸਾਰਾ ਕੁਛ ਨਾਲੋਂ ਬਹੁਤ ਜ਼ਿਆਦਾ ਡਿਫਰੈਂਸ ਆ।
ਅੱਛਾ ਜੀ। ਜੀ। ਹੂੰ।
ਅਤੇ ਪਰ ਹੁਣ ਜਿਸ ਹਿਸਾਬ ਨਾਲ ਦੇਖ ਰਹੇ ਹਾਂ ਕਿ ਬਾਹਰ ਦੇ ਵਿੱਚ ਵੀ ਸੇਮ ਪ੍ਰੋਬਲਮ ਆ, ਮਤਲਬ ਕਿ ਔਰ ਇੱਥੇ ਵੀ ਸੇਮ ਪ੍ਰੋਬਲਮ ਆ, ਬਟ ਹੁਣ ਥੋੜ੍ਹਾ ਡਿਵਲਪ ਹੋ ਰਿਹਾ ਵੂਮਨਸ Football ਵੀ, ਮਤਲਬ ਕਿਉਂਕਿ ਹੁਣ ਰੀਸੈਂਟ ਯੂਰਪ ਯੂਰੋਪਾ ਕੱਪ ਜੋ ਚੱਲ ਰਿਹਾ ਵੂਮਨਸ ਦਾ, ਉਹਦੇ ਵਿੱਚ ਵੀ ਕਾਫੀ ਸਾਰੇ ਲੋਕ ਆ ਰਹੇ ਆ ਦੇਖਣ।
ਹੂੰ। ਹਾਂਜੀ ਹਾਂਜੀ। ਬਿਲਕੁਲ।
ਅਤੇ ਹਾਂਜੀ, ਅਤੇ ਇੰਡੀਆ ਟੀਮ ਦੇ ਵਿੱਚ ਵੀ ਇਹੀ ਹੁੰਦਾ ਹੈ ਕਿ ਜ਼ਿਆਦਾ ਲੋਕ ਨਹੀਂ ਦੇਖਦੇ, ਜਿਹਦੇ ਕਰਕੇ ਇੰਨੀ ਉਹਨਾਂ ਨੂੰ ਪੋਪੂਲੈਰਿਟੀ ਨਹੀਂ ਮਿਲਦੀ ਆ।
ਹੂੰ। ਜੀ।
ਜਿਵੇਂ ਹੁਣ ਰੀਸੈਂਟਲੀ ਆਪਾਂ ਏ ਐਫ ਸੀ ਕੱਪ ਲਈ ਕੁਆਲੀਫਾਈ ਹੋਏ ਹਾਂ, ਜੋ ਕਿ ਮੈਨਸ ਨਹੀਂ ਹੋਇਆ, ਅਤੇ ਪ੍ਰੋਬਲਮ ਇਹੀ ਆਉਂਦੀ ਆ ਕਿ ਮੇਨ ਕਿ ਉਹ ਪੋਪੂਲੈਰਿਟੀ ਨਹੀਂ ਮਿਲਦੀ ਉਹਨਾਂ ਨੂੰ, ਉਹ ਪ੍ਰਸ਼ੰਸਾ ਨਹੀਂ ਮਿਲਦੀ ਆ, ਅਤੇ ਜਿਹਦੇ ਨਾਲ ਮਤਲਬ ਕਿ ਵੂਮਨਸ ਨੂੰ ਹੋਰ
ਹੂੰ। ਜੀ।
ਉਤਸ਼ਾਹ ਮਿਲ ਸਕੇ।
ਉਤਸ਼ਾਹ ਮਿਲ ਸਕੇ। ਹਾਂਜੀ।
ਜੀ, ਤੁਹਾਡੇ ਕਹਿਣ ਦਾ ਭਾਵ ਹੈ ਕਿ ਉਨੀ ਚਰਚਾ ਨਹੀਂ ਮਿਲਦੀ, ਉਹਨਾਂ ਮੀਡੀਆ ਵੱਲੋਂ ਜਾਂ ਸਾਰਿਆਂ ਵੱਲੋਂ ਉਹਨਾਂ ਧਿਆਨ ਨਹੀਂ ਦਿੱਤਾ ਜਾਂਦਾ ਕਿ ਜਿੰਨਾ ਪੁਰਸ਼ਾਂ ਦੀ ਟੀਮ ਵੱਲ ਦਿੱਤਾ ਜਾਂਦਾ ਹੈ।
ਹੂੰ ਹੂੰ
ਬਰਾਬਰਤਾ ਇਸ ਬੰਨੇ ਹੋਣੀ ਚਾਹੀਦੀ ਹੈ।
ਹੂੰ
ਸੁਧਾਰ ਆ ਰਿਹਾ, ਪਰ ਆਪਾਂ ਆਸ ਕਰਦੇ ਕਿ ਹੋਰ ਬਿਹਤਰ ਹੋਊਗੀ ਸਥਿਤੀ। ਤੇ Punjab ਦੀ ਗੱਲ ਜੇਕਰ ਆਪਾਂ ਕਰੀਏ, ਤੁਸੀਂ Punjab ਦੀ ਪ੍ਰਤੀਨਿਧਤਾ ਕੀਤੀ ਹੈ ਕੌਮੀ ਪੱਧਰ ਉੱਤੇ ਤੇ ਅੰਤਰਰਾਸ਼ਟਰੀ ਪੱਧਰ ਉੱਪਰ ਵੀ ਤੁਸੀਂ Punjab ਵੱਲੋਂ ਅੱਗੇ ਵੱਧ ਕੇ ਖੇਡੇ ਹੋ। ਸੋ Punjab ਵਿੱਚ ਕੀ ਸਥਿਤੀ ਤੁਹਾਨੂੰ ਨਜ਼ਰ ਆਉਂਦੀ ਹੈ? ਕਿਉਂਕਿ ਮਾਹਲਪੁਰ ਦੀ ਗੱਲ ਕਰ ਲਈਏ, ਕਿਸੇ ਸਮੇਂ Football ਦੇ ਗੜ੍ਹ ਵਜੋਂ ਜਾਣਿਆ ਜਾਂਦਾ ਸੀ, ਫਿਰ ਨਿਘਾਰ ਆਉਂਦਾ ਆਪਾਂ ਵੇਖਿਆ ਕਿ ਉਸ ਕਦਰ ਖਿਡਾਰੀ ਨਹੀਂ ਆਏ ਜਿਸ ਤਰ੍ਹਾਂ ਕਿਸੇ ਸਮੇਂ ਆਉਂਦੇ ਹੁੰਦੇ ਸੀ। ਸੋ ਹੁਣ ਤੁਹਾਨੂੰ ਕੀ ਲੱਗਦਾ, ਤੁਸੀਂ ਜਦੋਂ ਆਲੇ ਦੁਆਲੇ ਵੇਖਦੇ ਹੋ ਕਿ ਬੱਚੇ ਆ ਰਹੇ ਆ, ਜੁੜ ਰਹੇ ਆ Football ਨਾਲ, ਖਾਸ ਕਰ ਨੌਜਵਾਨ ਮੁੰਡੇ ਕੁੜੀਆਂ, ਉਹਨਾਂ ਦੇ ਵਿੱਚ ਤੁਸੀਂ ਕਿਹੋ ਜਿਹਾ ਉਤਸ਼ਾਹ ਵੇਖਦੇ ਹੋ Football ਵਿੱਚ ਆਉਣ ਸੰਬੰਧੀ?
ਮੈਂ ਜ਼ਿਆਦਾ ਟਾਈਮ ਆਪਣੇ ਏਰੀਆ ਦੇ ਵਿੱਚ ਸਪੈਂਡ ਨਹੀਂ ਕਰਦੀ ਹਾਂ, ਬਟ ਮੈਂ ਜਦੋਂ ਵੀ ਆਉਂਦੀ ਹਾਂ ਤਾਂ ਮੈਂ ਆਪਣੇ ਆਲ ਦੇ ਨਾਲ ਜਿਹੜੇ ਆਲੇ ਦੁਆਲੇ ਦੇ ਅਕੈਡਮੀਜ਼ ਵਗੈਰਾ ਉੱਥੇ ਵਿਜ਼ਿਟ ਜ਼ਰੂਰ ਕਰਦੀ ਹਾਂ।
ਜੀ ਜੀ
ਅਤੇ ਮੈਨਸ Football ਹਾਲੇ ਵੀ ਮੇਰੇ ਹਿਸਾਬ ਨਾਲ ਉਨਾ ਹੀ ਮਤਲਬ ਪੋਪੂਲਰ ਹੈਗਾ ਹੈ ਉੱਥੇ, ਪਰ ਮੈਂ ਦੇਖ ਰਹੀ ਹਾਂ ਹੁਣ ਕਿ ਵੂਮੈਨਸ Football ਵੀ ਉੱਥੇ ਕਾਫੀ ਮਤਲਬ ਪੋਪੂਲਰ ਹੋ ਰਿਹਾ ਆ। ਮੇਰੇ ਟਾਈਮ ਦੇ ਵਿੱਚ ਕੋਈ ਅਕੈਡਮੀ ਨਹੀਂ ਹੁੰਦੀ ਸੀ ਮੇਰੇ ਆਲੇ ਦੁਆਲੇ ਅਤੇ ਬਟ ਹੁਣ ਦੋ ਤਿੰਨ ਅਕੈਡਮੀਆਂ ਨੇ ਜੋ ਉੱਥੇ ਚੱਲ ਰਹੀਆਂ ਨੇ, ਜੋ ਵੂਮੈਨਸ ਨੂੰ ਟ੍ਰੇਨਿੰਗ ਦੇ ਰਹੇ ਨੇ ਡੇਲੀ।
ਜੀ ਹੂੰ ਜੀ।
ਹਾਂਜੀ।
ਸੋ ਸਿਖਲਾਈ ਦੇਣ ਵਾਲੀ ਜਿਹੜੀਆਂ ਸੰਸਥਾਵਾਂ ਆ, ਅਕੈਡਮੀਆਂ ਆ, ਉਹਨਾਂ ਦਾ ਬਹੁਤ ਯੋਗਦਾਨ ਹੁੰਦਾ ਹੈ।
ਹਾਂਜੀ।
ਦਰਸ਼ਕਾਂ ਨੂੰ ਤੁਸੀਂ ਕੀ ਦੱਸਣਾ ਚਾਹੋਗੇ ਕਿ ਸਾਡੇ ਜਿਵੇਂ ਥੋੜ੍ਹਾ ਜ਼ਿਕਰ ਤੁਸੀਂ ਕੀਤਾ ਵੀ ਹੈ, ਅਕੈਡਮੀਆਂ ਅਤੇ ਸੰਸਥਾਵਾਂ ਮੌਜੂਦ ਆ ਜੋ ਸਿਖਾ ਸਕਣ ਬੱਚਿਆਂ ਨੂੰ, Football ਦੇ ਗੁਰ ਸਿਖਾ ਸਕਣ, ਜਾਂ ਇੰਨੇ ਕੋਚਿੰਗ ਦੇ ਸਾਡੇ ਇੱਥੇ ਪੱਧਰ ਮੌਜੂਦ ਆ?
ਇੰਨੇ ਜ਼ਿਆਦਾ ਤਾਂ ਨਹੀਂ, ਬਟ ਸਟਿਲ ਗਰੋ ਕਰ ਰਹੀਆਂ ਨੇ ਮਤਲਬ ਅਕੈਡਮੀਜ਼ ਵਗੈਰਾ।
ਹੂੰ ਜੀ
ਜਿਵੇਂ ਕਿ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਵੂਮੈਨਸ ਦੀ ਕੋਈ ਟੀਮ ਨਹੀਂ ਹੁੰਦੀ ਸੀ ਮੇਰੇ ਆਲੇ ਦੁਆਲੇ ਏਰੀਆ ਦੇ ਵਿੱਚ, ਹੁਣ ਦੋ ਜਾਂ ਤਿੰਨ ਅਕੈਡਮੀਜ਼ ਨੇ ਉੱਥੇ ਜਿਹੜੇ ਵੂਮੈਨਸ ਨੂੰ ਟ੍ਰੇਨਿੰਗ ਦੇ ਰਹੇ ਆ।
ਜੀ ਹੂੰ ਜੀ ਜੀ
ਅਤੇ I hope ਮਤਲਬ ਫਿਊਚਰ ਵਿੱਚ ਵੀ ਹੌਲੀ ਹੌਲੀ ਹੋਰ ਗਰੋ ਹੋਵੇ Football Punjab ਦੇ ਵਿੱਚ ਵੀ।
ਜੀ। ਅਤੇ ਸਕੂਲਾਂ ਵਿੱਚ ਜੋ ਟੂਰਨਾਮੈਂਟ ਹੁੰਦੇ ਆ, ਮੁਕਾਬਲੇ ਕਰਵਾਏ ਜਾਂਦੇ ਆ, ਅਤੇ ਪਿੰਡਾਂ ਵਿੱਚ ਜੋ ਖੇਡ ਮੇਲੇ ਹੁੰਦੇ ਆ, ਉੱਥੇ ਆਪਾਂ ਵੇਖ ਰਹੇ ਹਾਂ ਕਿ ਹੌਲੀ ਹੌਲੀ ਮੁਕਾਬਲੇ ਹੋਣ ਲੱਗੇ ਨੇ ਕੁੜੀਆਂ ਦੇ ਵੀ ਅਤੇ ਮੁੰਡਿਆਂ ਦੇ ਵੀ। ਆਪਾਂ ਆਸ ਕਰ ਸਕਦੇ ਹਾਂ ਕਿ ਉੱਥੋਂ ਵੀ ਵਧੀਆ ਖਿਡਾਰੀ ਜਿਹੜੇ ਆ ਉਹ ਨਿਕਲ ਕੇ ਆਉਣਗੇ।
ਹਾਂਜੀ।
ਅਤੇ ਇੱਕ ਬਹੁਤ ਜ਼ਰੂਰੀ ਸਵਾਲ ਇਹ ਤੁਹਾਡੇ ਤੋਂ ਪੁੱਛਾਂਗੇ ਕਿ ਆਉਣ ਵਾਲੇ ਸਮੇਂ ਲਈ ਤੁਸੀਂ ਆਪਣੇ ਲਈ ਕੁਝ ਟੀਚੇ ਨਿਰਧਾਰਤ ਕੀਤੇ ਆ, ਕਿਸੇ ਹੋਰ ਵੱਡੇ ਮੁਕਾਮ 'ਤੇ ਤੁਸੀਂ ਆਪਣੇ ਆਪ ਨੂੰ ਵੇਖਣਾ ਚਾਹੋਗੇ ਆਉਣ ਵਾਲੇ ਸਮੇਂ ਦੌਰਾਨ? ਕਾਫੀ ਪ੍ਰਾਪਤੀਆਂ ਤੁਸੀਂ ਇਸ ਛੋਟੀ ਉਮਰੇ, ਨੌਜਵਾਨ ਉਮਰੇ ਹੁਣ ਤਾਈਂ ਕੀਤੀਆਂ ਹੋਈਆਂ ਨੇ, ਇਹ 'ਚ ਕੋਈ ਸ਼ੱਕ ਨਹੀਂ ਕਿ ਤੁਸੀਂ ਅੰਤਰਰਾਸ਼ਟਰੀ ਪੱਧਰ 'ਤੇ ਵੀ ਖੇਡੇ ਹੋਏ ਹੋ ਅਤੇ ਅੰਤਰਰਾਸ਼ਟਰੀ ਪੱਧਰ ਉੱਤੇ ਯੂਰਪੀ ਲੀਗ ਵਿੱਚ ਵੀ, ਚੈਂਪੀਅਨਸ ਲੀਗ ਵਿੱਚ ਵੀ ਤੁਸੀਂ ਖੇਡ ਲਿਆ। ਇਸ ਤੋਂ ਅੱਗੇ ਤੁਸੀਂ ਹੋਰ ਆਪਣੇ ਆਪ ਨੂੰ ਕਿੱਥੇ ਵੇਖਦੇ ਹੋ? ਕਿਉਂਕਿ ਤੁਹਾਡਾ ਹਾਲੇ ਕਰੀਅਰ ਦਾ ਬਹੁਤ ਲੰਮਾ ਸਮਾਂ ਅੱਗੇ ਆਉਣਾ ਬਾਕੀ ਹੈ। ਸੋ ਕੀ ਟੀਚੇ ਰੱਖੇ ਨੇ ਤੁਸੀਂ ਆਪਣੇ ਲਈ ਆਉਣ ਵਾਲੇ ਸਮੇਂ ਦੌਰਾਨ?
ਮੇਰਾ ਮੇਨ ਮੋਟਿਵ ਤਾਂ ਇਹੀ ਆ ਕਿ ਮੈਂ ਆਪਣੀ ਭਾਰਤੀ ਜਿਹੜੀ ਟੀਮ ਆ, ਉਹਨਾਂ ਨੂੰ ਫੀਫਾ ਵਰਲਡ ਕੱਪ ਦੇ ਵਿੱਚ ਖੇਡਣਾ ਦੇਖਣਾ ਚਾਹੁੰਦੀ ਹਾਂ ਅਤੇ I hope in future also ਕਿ ਅਸੀਂ ਕੁਆਲੀਫਾਈ ਕਰ ਪਾਈਏ ਵਰਲਡ ਕੱਪ ਦੇ ਵਿੱਚ।
ਜੀ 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 ਹੂੰ
ਅਤੇ ਕਲੱਬਸ ਦੇ ਵਿੱਚ ਵੀ ਮੈਂ ਹੋਰ ਟਰਾਈ ਕਰ ਰਹੀ ਹਾਂ ਕਿ ਕਿਸੇ ਹੋਰ ਬੈਟਰ ਕਲੱਬ ਦੇ ਵਿੱਚ ਜਾਵਾਂ, ਜਿਵੇਂ ਆਪਣੇ ਸਪੈਨਿਸ਼ ਲੀਗ ਵਗੈਰਾ, ਫਰੈਂਚ ਲੀਗ ਵਗੈਰਾ ਖੇਡਾਂ ਅਤੇ ਇਹ ਸਭ ਹੁਣ ਮੈਂ ਇਹਨਾਂ ਦੇ ਲਈ ਟਰਾਈ ਕਰ ਰਹੀ ਹਾਂ, ਹਾਰਡ ਵਰਕ ਕਰ ਰਹੀ ਹਾਂ।
ਜੀ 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 ਬਹੁਤ ਵਧੀਆ ਟੀਚੇ ਤੁਸੀਂ ਰੱਖੇ ਆ, ਖਾਸ ਤੌਰ 'ਤੇ ਜਦੋਂ ਤੁਸੀਂ ਜ਼ਿਕਰ ਕੀਤਾ ਕਿ ਤੁਸੀਂ ਦੇਸ਼ ਨੂੰ ਫੀਫਾ ਵਿਸ਼ਵ ਕੱਪ ਵਿੱਚ ਖੇਡਦੇ ਹੋਏ ਵੇਖਣਾ ਚਾਹੁੰਦੇ ਆ, ਤੇ ਆਪਾਂ ਆਸ ਕਰਦੇ ਕਿ ਉਹਦੇ 'ਚ ਤੁਹਾਡਾ ਵੀ ਯੋਗਦਾਨ ਹੋਊਗਾ।
ਹਾਂਜੀ।
ਤੇ ਜਾਂਦੇ ਜਾਂਦੇ ਤੁਸੀਂ ਸਾਡੇ ਦਰਸ਼ਕਾਂ ਨੂੰ, ਖਾਸ ਕਰ ਜੋ ਨੌਜਵਾਨ ਮੁੰਡੇ ਕੁੜੀਆਂ ਪ੍ਰੋਗਰਾਮ ਵੇਖ ਰਹੇ ਆ, ਖੇਡ ਵਿੱਚ ਆਉਣ ਦੇ ਚਾਹਵਾਨ ਆ ਜਾਂ ਹਾਲੇ ਖੇਡਾਂ ਨਾਲ ਨਹੀਂ ਜੁੜੇ, ਉਹਨਾਂ ਸਾਰਿਆਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਵੱਲੋਂ, ਉਹਨਾਂ ਲਈ ਉਹਨਾਂ ਦੇ ਭਵਿੱਖ ਸੰਬੰਧੀ ਕੀ ਕਹਿਣਾ ਚਾਹੋਗੇ?
ਮੈਂ ਜਿਹੜੇ ਯੰਗ ਐਥਲੀਟ ਵਾ Punjab ਦੇ ਵਿੱਚ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੇ ਤੁਸੀਂ ਪੈਸ਼ਨੇਟ ਆ Football ਲਈ ਤਾਂ ਆਪਣਾ ਖਿਆਲ ਰੱਖੋ ਸਿਹਤ ਦਾ ਅਤੇ ਡਿਸਿਪਲਿਨ ਰਹੋ ਅਤੇ ਹਾਰਡ ਵਰਕ ਕਰੋ ਜੇ ਤੁਸੀਂ ਅੱਗੇ ਖੇਡਣਾ ਚਾਹੁੰਦੇ ਆ।
ਹੂੰ
ਹਾਂਜੀ।
ਜੀ। ਸੋ ਖੇਡਾਂ ਦੇ ਨਾਲ ਜੁੜਨਾ ਜ਼ਰੂਰੀ ਹੈ, ਇਹ ਗੱਲ ਤਾਂ ਆਪਾਂ ਹਰ ਵਾਰ ਖੇਡ ਸੰਸਾਰ ਦੇ ਇਸ ਅੰਕ ਵਿੱਚ ਜ਼ਿਕਰ ਕਰਦੇ ਹੀ ਹਾਂ ਇਸ ਗੱਲ ਦਾ, ਪਰ ਜਿਸ ਤਰੀਕੇ ਨਾਲ ਖੇਡਾਂ ਨਾਲ ਜੁੜਨਾ, ਅਨੁਸ਼ਾਸਨ ਦਾ ਤੁਸੀਂ ਜ਼ਿਕਰ ਕੀਤਾ, ਉਹ ਵੀ ਬੜਾ ਜ਼ਰੂਰੀ ਪਹਿਲੂ ਹੁੰਦਾ। ਸੋ ਅੱਜ Football ਸੰਬੰਧੀ ਗੱਲ ਹੋਈ, ਤਫਸੀਲੀ ਗੱਲਬਾਤ ਹੋਈ, ਖਾਸ ਕਰ ਲੜਕੀਆਂ ਦੇ Football ਸੰਬੰਧੀ ਕੌਮਾਂਤਰੀ ਪੱਧਰ ਤੱਕ ਦੀ ਚਰਚਾ ਹੋਈ। ਤੁਸੀਂ ਆਪਣੇ ਸਫ਼ਰ ਬਾਰੇ ਵੀ ਦੱਸਿਆ, ਤੁਸੀਂ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ, ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਆਉਣ ਵਾਲੇ ਸਮੇਂ ਲਈ ਜੋ ਤੁਸੀਂ ਟੀਚੇ ਰੱਖੇ ਆ, ਉਹਨਾਂ ਸਾਰਿਆਂ ਲਈ ਤੁਹਾਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ।
Thank you. Thank you.
ਇਸੇ ਤਰ੍ਹਾਂ ਖੇਡ ਸੰਸਾਰ ਪ੍ਰੋਗਰਾਮ ਦੇ ਅੱਜ ਦੇ ਇਸ ਅੰਕ ਵਿੱਚ ਗੱਲਬਾਤ ਦਾ ਸਿਲਸਿਲਾ ਇੱਥੇ ਹੀ ਮੁਕੰਮਲ ਹੁੰਦਾ ਹੈ। ਨਵੇਂ ਅੰਕ ਵਿੱਚ ਕਿਸੇ ਹੋਰ ਨਵੀਂ ਖੇਡ ਸੰਬੰਧੀ, ਕਿਸੇ ਹੋਰ ਖੇਡ ਸ਼ਖਸੀਅਤ ਸਮੇਤ ਤੁਹਾਡੇ ਸਾਹਮਣੇ ਮੁੜ ਤੋਂ ਹਾਜ਼ਰ ਹੋਵਾਂਗੇ। ਅੱਜ ਦੇ ਇਸ ਪ੍ਰੋਗਰਾਮ ਨਾਲ ਜੁੜਨ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।